ਬਿਲਕੁਲ ਜੀ ਹਾਲਾਤ ਜਿਹੜੇ ਨੇ ਪਾਣੀ ਜਿਹੜਾ ਉਹ ਤੁਸੀਂ ਵੀ ਦੇਖਿਆ ਹੋਊਗਾ ਅ ਕਈ ਜਗ੍ਹਾ ਤੁਸੀਂ ਸਿੱਦੇ ਬੰਨ ਟੁੱਟੇ ਹੋਏ ਨੇ ਪੁਰ ਕਈ ਜ਼ਮੀਨਾਂ ਜਿਹੜੀਆਂ ਨੇ ਤਕਰੀਬਨ ਉਹ ਪਾਣੀ ਦੇ ਵਿੱਚ ਸਿਮਟ ਗਈਆਂ ਨੇ ਸੋ ਅ ਰਲ ਮਿਲ ਕੇ ਜੋ ਜੋ ਨੁਕਸਾਨ ਵੀ ਹੋਇਆ ਤੇ ਦਾਨਪਨ ਕਰਨ ਵਾਲਿਆਂ ਦਾ ਵੀ ਜਿਹੜੀ ਤਦਾਦ ਹੈ ਸਰਕਾਰ ਨਾਲ ਖੜੀ ਹੈ ਚੇਤਾਨ ਬਣ ਕੇ ਸੋ ਲੱਗੇ ਕਰ ਰਹੇ ਆ ਜਿਤਨਾ ਹੁਣ ਵੀ ਇੱਥੇ ਇਹ ਅਖੀਰਲੇ ਪਿੰਡ ਨੇ ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ ਹਰ ਜਿਹੜੀ ਵੀ ਸਮਗਰੀ ਦੀ ਜ਼ਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ ਸੋ ਆਸਤੇ ਆਸਤੇ ਜਿਉ ਜੋ ਪਰਮਾਤਮਾ ਆਪਣੀ અપਾਰ ਕਿਰਪਾ ਕਰੂਗਾ ਮੌਸਮ ਖੁੱਲੂਗਾ ਤੇ ਉਦੋਂ ਫਿਰ ਆਪਾਂ ਜਿਹੜੇ ਹੋਰ ਵੀ ਇਸ ਤੋਂ ਬਾਅਦ ਕਿਉਂਕਿ ਇਸ ਤੋਂ ਬਾਅਦ ਜਿਹੜੀ ਮੇਨ ਕੰਮ ਆ ਉਹ ਜ਼ਮੀਨਾਂ ਨੂੰ ਫਿਰ ਉਪਜਾਉ ਜਿਹੜਾ ਸ਼ਰਵਾਦ ਕਰਨ ਦੀ ਲੋੜ ਆ ਕਿਉਂਕਿ ਰੇਤਾ ਆ ਚੁੱਕੀ ਹੈ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ ਪਸ਼ੂ ਮਰ ਕੇ ਆ ਚੁੱਕੇ ਨੇ ਸੋ ਇਹ ਇਸ ਤੋਂ ਬਾਅਦ ਅਸਲ ਕੰਮ ਇਸ ਤੋਂ ਬਾਅਦ ਚੱਲੇਗਾ ਜੀ ਐਮਐਲਏ ਸਾਹਿਬ ਕਿੰਦਾ ਦੇ ਹਾਲਾਤ ਦੇਖੇ ਤੁਸੀਂ ਗ੍ਰਾਉਂਡ ਜ਼ੀਰੋ ਰਿਪੋਰਟ ਤੇ ਤੁਸੀਂ ਪਹੁੰਚੇ ਹੋ ਕਿੰਦਾ ਦੇ ਹਾਲਾਤ ਹੈ ਹਾਲੇ ਉਹ ਵੀ ਪਿੰਡ ਹੋਣਗੇ ਜਿੱਤੇ ਤੱਕ ਉਹ ਲੋਕ ਕਹਿੰਦੇ ਨੇ ਕਿ ਆਪਾਂ ਘਰ ਛੱਡ ਕੇ ਨਹੀਂ ਜਾਣਾ ਕਿੰਦਾ ਦੇ ਹਾਲਾਤ ਦੇਖੇ ਮੈਂ ਦੱਸਣਾ ਚਾਹੁੰਦਾ ਜੀ ਇਹ ਹਾਲਾਤ ਤੁਹਾਡੇ ਸਾਹਮਣੇ ਦੇਖੋ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ ਠੀਕ ਕਿ ਆ ਪਾਣੀ ਦਾ ਬਹਾਅ ਵੀ ਜਿਹੜਾ ਇੰਨੀ ਤੇਜ਼ ਦੇ ਵਿੱਚ ਸੀ ਸੋ ਹਾਲਾਤ ਤੇ ਤਰਸਯੋਗ ਨੇ ਪਰ ਇਹ ਆ ਵੀ ਆਪਾਂ ਨੂੰ ਰਲ ਮਿਲ ਕੇ ਸਾਰੇ ਪੰਜਾਬ ਆ ਪੰਜਾਬੀਅਤ ਆ ਰਲ ਮਿਲ ਕੇ ਨੂੰ ਜਿਹੜੀ ਇਹ ਔਖੀ ਘੜੀ ਨੂੰ ਜਿਹੜਾ ਕੱਟਾਂਗੇ ਦੇਖੋ ਜੀ ਵਿਰੋਧੀਆਂ ਦਾ ਆਪਣਾ ਕੰਮ ਆ ਸਿਰਫ ਉਹਨਾਂ ਨੇ ਰੀਲਾਂ 'ਚ ਰਹਿਣਾ ਤਾਂ ਫੋਟੋਆਂ ਖਿਚਵਾਉਣੀਆਂ ਨੇ ਗਰਾਊਂਡ ਤੇ ਕੋਈ ਨਹੀਂ ਕੰਮ ਕਰਦਾ ਆ ਦੇਖ ਲਓ ਮੇਰੇ ਨਾਲ ਡਾਕਟਰ ਸੰਨੀ ਅਨੁਵਾਰੀਆ ਜੀ ਐਮਐਲਏ ਸਾਹਿਬ ਲਖਨਾ ਜੀ ਸਾਰੇ ਆਪਾਂ ਲੱਗੇ ਆ ਗਰਾਊਂਡ ਜ਼ੀਰੋ ਤੋਂ ਲੱਗੇ ਇੱਥੋਂ ਅਸੀਂ ਇਹ ਘਣੀਆਂ ਕੇ ਬੈਡ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ ਸਾਰੇ ਹਿੰਦੁਸਤਾਨ ਨਾਲੋਂ ਪਿੰਡ ਦਾ ਲਿੰਕ ਟੁੱਟ ਗਿਆ ਇੱਥੋਂ ਤਿੰਨ ਬੋਟਾਂ ਲੈ ਕੇ ਰਸਤਾ ਲੈ ਕੇ ਆਪਾਂ ਉਸ ਪਿੰਡ ਤੱਕ ਗਏ ਆ ਜਿੱਥੇ ਉਹ ਲੋਕ ਸੀਗੇ ਇਕੱਠੇ ਹੋ ਕੇ ਉੱਥੋਂ ਤੱਕ ਰਾਚਨ ਜਿਹੜਾ ਆਪਾਂ ਪਚਾ ਕੇ ਆਏ ਆ ਤਾਂ ਬਾਕੀ ਆ ਕਿ ਹਾਲਾਤ ਜਿਹੜੀ ਆ ਡੇਰਾ ਬਾਬਾ ਨਾਨਕ ਦੀ ਮੇਰੀ ਸਾਰੀ ਟੀਮ ਦੇਖਾਈ ਇਹ ਇੰਨੇ ਮਾੜੇ ਹਾਲਾਤ ਹੈ ਇਨ੍ਹਾਂ ਲੋਕਾਂ ਦੇ ਵਿੱਚ ਜੋ ਵੀ ਦੇਖ ਹੀ ਰਹੋ ਜੋ ਹਾਲਾਤ ਆ ਇੱਥੇ ਡੇਰਾ ਬਾਬਾ ਨਾਨਕ ਦੇ ਇੰਨੀ ਕੁਦਰਤ ਨੇ ਕਰੋਪੀ ਆਈ ਆ ਜਿਹੜਾ ਇੰਨਾ ਮਾੜਾ ਸਮਾ ਡੇਰਾ ਬਾਬਾ ਨਾਨਕ ਤੇ ਆ ਸਾਨੂੰ ਸਮਝ ਨਹੀਂ ਕਿ ਗੁਰਨਾਨਕ ਸਾਹਿਬ ਦਾ ਨਗਰ ਵਸਾਇਆ ਹੋਇਆ ਸਾਰਾ ਏਰੀਆ ਤਾਂ ਗੁਰਨਾਨਕ ਸਾਹਿਬ ਨੂੰ ਕੀ ਚੰਗਾ ਲੱਗਦਾ ਹੈ ਤਾਂ ਉਹ ਹੀ ਜਾਣ ਸਕਦੇ ਨੇ ਪਰ ਮੈਨੂੰ ਜਦੋਂ ਤੱਕ ਉਮੀਦ ਆ ਕਿ ਸੀਐਮ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ 'ਚ ਵੀ ਇੰਨੀ ਫਰਾਕਦਿਲੀ ਨਾਲ ਲੋਕਾਂ ਦੀ ਬਾਹ ਫੜ ਰਹੀ ਆ ਕਿ ਗਰਦਾਸਪੁਰ ਆਣ ਕੇ ਜਦੋਂ ਉਹਨਾਂ ਵਿਜਿਟ ਕੀਤੀ ਤਾਂ ਜਦੋਂ ਉਹਨਾਂ ਜ਼ਿਲ੍ਹਾ ਗਰਦਾਸਪੁਰ ਦੇ ਹਾਲਾਤ ਦੇਖੇ ਤਾਂ ਉਹਨਾਂ ਦੇ ਇੰਨਾ ਮਨ ਭਾਵਕ ਹੋਇਆ ਕਿ ਉਹ ਤਾਂ ਆਪਣਾ